ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਆਪਾਂ ਲੱਗੇ ਹਾਂ 5310 LT model ਦਾ ਮਿੱਤਰੋ ਇੰਜਣ ਬੰਨ੍ਹਣ। ਜੋ ਵੀ ਮਿੱਤਰੋ ਸਮਾਨ ਲਿਆਂਦਾ ਆਪਾਂ, ਤੁਹਾਨੂੰ ਸਾਰਾ ਸਮਾਨ ਆਪਾਂ ਦਿਖਾਲਦੇ ਹਾਂ ਵੀ ਕੀ ਕੀ ਸਮਾਨ ਲਿਆਂਦਾ ਕੰਪਨੀ ਵਿੱਚੋਂ ਤੇ ਕਿੰਨਾ ਇਹਦਾ ਬਿੱਲ ਬਣਿਆ ਆ। ਸਾਰਾ ਤੁਹਾਨੂੰ ਬਲੌਗ ਰਾਹੀਂ ਦਿਖਾਲਾਂਗੇ ਤੇ ਸਮਾਨ ਦੇ ਤੁਹਾਨੂੰ ਪਹਿਲਾਂ ਦਰਸ਼ਨ ਕਰਾਈਏ ਵੀ ਕੀ ਕੀ ਸਮਾਨ ਲਿਆਂਦਾ ਆਪਾਂ। ਲਓ ਵੀ ਚੈੱਕ ਕਰੋ ਸਮਾਨ ਆਪਾਂ ਜੋ ਵੀ ਲਿਆਂਦਾ। ਪਹਿਲਾਂ ਸਟਾਰਟਿੰਗ ਕਰਦੇ ਮਿੱਤਰੋ ਗੈਸਕਟ, ਟਾਇਟ ਕਵਰ ਦਾ ਗੈਸਕਟ ਤੇ ਤਿੰਨੇ ਸਲੀਪਾਂ, ਤਿੰਨੇ ਹੀ ਪਿਸਟਨ ਤੇ ਆਹ ਰਿੰਗ ਹੋ ਗਏ ਆ, ਠੀਕ ਹੈ ਜੀ। ਆਹ ਗਜਨ ਪਿੰਨਾਂ ਹੋ ਗਈਆਂ ਤਿੰਨੇ, ਆਹ ਰਿੰਗ ਹੋ ਗਏ ਸਲੀਪਾਂ ਦੇ, ਆਹ ਟਰਬੋ ਦੀ ਫਿਟਿੰਗ ਹੋ ਗਈ ਆ, ਆਹ ਰਬੜ ਸ਼ੋ ਦੀ, ਆਹ ਗੁਟਕਾ ਪੁਲੀ ਵਾਲਾ ਤੇ ਆਹ ਮਿੱਤਰੋ ਬੋਲਟ ਹੋ ਗਏ ਇਹਦੇ ਪੱਖੇ ਦੇ ਤੇ ਆਹ ਜੈਨ ਜੂਨ ਹੋ ਗਏ ਆ ਤੇ ਆਹ ਪੁਲੀ ਹੋ ਗਈ ਆ ਤੇ ਆਪਾਂ ਗੇੜਾ ਵਧਾਉਣਾ ਪੁਲੀ ਦਾ ਤੇ ਇਹਨੂੰ ਵੀ ਕੱਟ ਲਵਾ ਕੇ ਲਿਆਂਦਾ ਆਪਾਂ। ਆਹ ਵੀ ਪੁਲੀ ਆਪਣੀ ਤੇ ਬੋਲਟ ਇਹਦੇ, ਆਹ ਡੀਜ਼ਲ ਫਿਲਟਰ ਕਿੱਟ ਆ ਤੇ ਮਿੱਤਰੋ ਆਹ ਆਇਲ ਫਿਲਟਰ ਆ ਤੇ ਲੈਫਟ ਫਿਲਟਰ ਆ ਤੇ ਆਹ ਟਰਬੋ ਆ 5210 ਵਾਲੀ ਤੇ ਬਣਾਵਾਂਗੇ ਮਿੱਤਰੋ ਬਰੂਦ। ਤੇ ਮਿੱਤਰੋ ਆਹ ਕੰਡਕਟਰ ਰਾਡ ਆ ਤੇ ਇਹਦੇ ਆਪਾਂ ਬੁੱਚ ਲਵਾ ਕੇ ਲਿਆਂਦੇ ਨਵੇਂ। ਓਕੇ ਜੀ। ਤੇ ਇਹਦੇ ਬੁੱਚ ਲਵਾ ਕੇ ਲਿਆਂਦੇ, ਤਿੰਨਾਂ ਦੇ ਬੁੱਚ ਲਵਾ ਕੇ ਲਿਆਂਦੇ ਆ। ਗਜਨ ਪਿੰਨ ਭੇਜੀ ਦੀ ਆ ਆਪਾਂ ਖਰਾਦੀਏ ਕੋਲ, ਜਦੋਂ ਬੁੱਚ ਲਾਉਂਦੇ ਆ ਨਾ, ਆਹ ਫਿਰ ਪਾ ਕੇ ਚੈੱਕ ਕਰਦੇ ਆ। ਤੇ ਆਪਣੇ ਆਹ ਹੈੱਡ ਦੇ ਬਾਲ ਪਏ ਆ ਓਰੀਜਨਲ ਕੰਪਨੀ ਦੇ, ਇਹ ਵੀ ਆਪਾਂ ਹੈੱਡ ਵਾਲੇ ਨੂੰ ਭੇਜੇ ਸੀਗੇ, ਨਿਸ਼ਾਨ ਲੱਗੇ ਚੈੱਕ ਕੀਤੇ ਹਨ ਤੇ ਹੈੱਡ ਦਾ ਵੀ ਕੰਮ ਕਰਵਾ ਕੇ ਲਿਆਂਦਾ। ਤੇ ਆਹ ਪਿਆ ਮਗਲਾ ਫਿਲਟਰ। ਤੇ ਮਿੱਤਰੋ ਆਹ ਪਈਆਂ ਬਾਲਟੀਆਂ ਤੇਲ ਦੀਆਂ, ਥੱਲੜਾ ਮਗਲਾ ਚੇਂਜ ਵੀ ਤੇਲ ਕਰਨਾ, ਮਗਲਾ ਤੇਲ ਵੀ ਚੇਂਜ ਕਰਨਾ ਮਿੱਤਰੋ ਆਪਾਂ, ਤੇ ਆਪਾਂ ਸਰਵਿਸ ਵੀ ਕਰਨੀ ਆ ਤੇ ਕੂਲੈਂਟ ਓਰੀਜਨਲ ਪਾਉਣਾ ਆਪਾਂ ਕੰਪਨੀ ਦਾ। ਓਕੇ ਆ ਜੀ। ਤੇ ਬਾਕੀ ਆਹ ਸੈਂਸਰ ਹੋ ਗਏ ਆ ਤੇ ਆਹ ਟਰਬੋ ਪਾਈਪ ਹੋ ਗਿਆ। ਕਈ ਸਮਾਨ ਲੈ, ਬਹੁਤ ਕੁਝ ਸਮਾਨ ਮਿੱਤਰੋ ਲੈ ਕੇ ਆਂਦਾ। ਤੇ ਆਹ ਪੱਖਾ ਪਿਆ ਵੱਡਾ ਤੇ ਪੱਖਾ ਲਾਵਾਂਗੇ। ਓਕੇ ਜੀ। ਤੇ ਬਾਕੀ ਚਲੋ ਇਹਨੂੰ ਹੁਣ ਧੋਈਏ ਆਪਾਂ, ਧੋ ਸਵਾਰ ਕੇ ਚੰਗੀ ਤਰ੍ਹਾਂ ਚੰਡ ਕੱਢਦੇ ਆ ਤੇ ਟਰੈਕਟਰ ਚੰਡ ਕੱਢਦੇ ਆ ਮਿੱਤਰੋ, ਐਨ ਸਫਾਈ ਕਰਨੀ ਆ, ਰੇਗ ਮਾਰ ਮਾਰਾਂਗੇ ਐਨ ਚੰਗੀ ਤਸੱਲੀ ਦੇ ਨਾਲ, ਸਲੀਪਾਂ ਸਲੂਪਾਂ ਫਿੱਟ ਕਰਦੇ ਆ, ਜੈਨ ਜੂਨ ਲਾਉਂਦੇ ਆ ਇਹਦਾ ਤੇ ਲੱਗਦੇ ਆ ਹੁਣ। ਤੇ ਕਰੋ ਥੋੜ੍ਹੀ ਵੇਟ ਤੇ ਹੁਣ ਆਪਾਂ ਟਰੈਕਟਰ ਨੂੰ ਧੋ ਕੇ ਚੰਗੀ ਤਰ੍ਹਾਂ ਸਲੀਪਾਂ ਜਿਹਾ ਫਿੱਟ ਕਰਨੀ ਆ ਮਿੱਤਰੋ, ਆਪਾਂ ਮਿਲਦੇ ਆ, ਥੋੜ੍ਹਾ ਜਿਹਾ ਵੇਟ ਕਰਿਓ। ਆ ਵੀ ਟਰੈਕਟਰ ਦੀ ਮਦਦ ਦੇ ਨਾਲ ਤੇ ਚੱਲਦੇ ਆ ਬਾਹਰ ਆਪਾਂ ਇਹਨੂੰ ਤੇ ਉਹਨੂੰ ਧੋਂਦੇ ਆ ਮਿੱਤਰੋ ਉੱਥੇ ਹੀ ਜਾ ਕੇ, ਐਨ ਚੰਗੀ ਤਰ੍ਹਾਂ ਚੰਡ ਕੱਢਣਾ। ਧੁੰਦ ਬਹੁਤ ਪਈ ਆ ਅੱਜ, ਬਾਹਲੀ ਠੰਡ ਆ ਕਿਉਂਕਿ ਦਿਨ ਹੋਈ ਜਾਂਦੇ ਛੋਟੇ। ਤੇ ਬਾਕੀ ਯਾਰ ਧੁੰਦਾਂ ਤੋਂ ਬਚ ਕੇ ਚੱਲੋ, ਠੀਕ ਹੈ ਜੀ, ਜਿੱਥੇ ਵੀ ਜਾਣਾ ਆਪਣੇ ਸਾਧਨਾਂ ਤੇ ਧੁੰਦ ਤੋਂ ਬਚੋ ਜਿੰਨਾ ਬਚ ਹੁੰਦਾ। ਥੋੜ੍ਹਾ ਲੇਟ ਤੁਰ ਪਿਆ ਕਰੋ ਮਿੱਤਰੋ, ਕਿਉਂਕਿ ਧੁੰਦ ਬਹੁਤ ਜ਼ਿਆਦੇ ਆ, ਦੀਂਹਦਾ ਨਹੀਂ ਮੂਹਰੇ। ਜਦੋਂ ਅਸੀਂ ਹੁਣ ਆਏ ਕੰਮ ਤੇ ਦੀਂਹਦਾ ਕੱਖ ਨਹੀਂ ਮੂਹਰੇ। ਇਹਨੂੰ ਬਾਹਰ ਨੂੰ ਕੱਢ ਲੈ ਟਰੈਕਟਰ ਨੂੰ, ਨਗਿੰਦਰੀ, ਟਰੈਕਟਰ ਬਾਹਰ ਨੂੰ ਕੱਢ ਲੈ, ਮੈਂ ਗੇਟ ਖੋਲ੍ਹਦਾ।
ਲਿਆ, ਲਿਆ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਟਰੈਕਟਰ ਦੀ ਕਟਾਈ ਕਰ ਲੈਣ ਦੇ। ਇੱਕ ਮਿੰਟ, ਇੱਕ ਮਿੰਟ। ਲਓ ਵੀ ਆਪਾਂ ਮਿੱਤਰੋ ਟਰੈਕਟਰ ਲਾ ਲਿਆ ਟਿਕਾਣੇ ਤੇ ਹੁਣ ਆਪਾਂ ਇਹਨੂੰ ਧੋਂਦੇ ਆ ਚੰਗੀ ਤਰ੍ਹਾਂ, ਐਨ ਡੀਜ਼ਲ ਮਾਰ ਕੇ ਤੇ ਪਾਣੀ ਮਾਰਦੇ ਆ। ਤੇ ਮਿੱਤਰੋ ਵਿੱਚ ਰਿੰਗ ਲੱਗੇ ਆ, ਉਹ ਵੀ ਆਪਾਂ ਕੱਢਣੇ ਆ। ਲਓ ਵੀ ਪਾਣੀ ਮਾਰਦੇ ਆ ਡੀਜ਼ਲ ਮਾਰ ਕੇ ਐਨ ਚੰਗੀ ਤਰ੍ਹਾਂ ਇੰਜਣ ਦੇ। ਇੱਕ ਵਾਰੀ ਪਾਣੀ ਮਾਰਤਾ ਮਿੱਤਰੋ, ਇੱਕ ਵਾਰੀ ਫੇਰ ਡੀਜ਼ਲ ਮਾਰਨਾ ਆਪਾਂ ਇਹਨੂੰ। ਡੀਜ਼ਲ ਮਾਰ ਕੇ ਐਨ ਚੰਡ ਕੱਢ ਦੇਣਾ, ਫੇਰ ਪਾਣੀ ਮਾਰਾਂਗੇ ਦੁਬਾਰੇ ਫੇਰ। ਕਿਉਂ ਨਗਿੰਦਰੀ?
ਹਾਂਜੀ।
ਕਿੱਦਾਂ, ਠੀਕ ਆ?
ਹਾਂਜੀ, ਵਧੀਆ।
ਘੋੜੇ ਬੜੇ ਭਾਂਟ ਮੋਟੇ ਮੋਟੇ ਪਾਏ ਆ, ਤੈਨੂੰ ਠੰਡ ਬਹੁਤ ਲੱਗਦੀ ਆ, ਹੈਂ?
ਹੋਰ।
ਇਹ ਵਿਚਾਰਾ ਬਹੁਤ ਬੰਦਾ ਮਿਹਨਤੀ ਹੈ ਯਾਰ। ਤੜਕੇ ਦਾ ਉੱਠਿਆ ਮਿੱਤਰੋ, ਇੱਧਰ ਥੱਲੇ ਸੁੰਬਰੀ ਜਾਂਦਾ ਆ, ਜਦੋਂ ਹਵਾ ਚੱਲਦੀ ਆ ਪੱਤੇ ਫੇਰ ਥੱਲੇ ਖਿੱਲਰ ਜਾਂਦੇ ਆ, ਫੇਰ ਦੁਬਾਰਾ ਬੁਹਾਰੀ ਚੱਕਦਾ, ਫੇਰ ਸੁੰਬਰਦਾ ਇਹ। ਤੂੰ ਮੈਂ ਕਿਹਾ ਭਰਾਵਾ ਛੱਡ ਦੇ, ਇੱਧਰ ਸਾਡੇ ਵੱਲ ਨੂੰ ਆ। ਇਹ ਮੈਂ ਕਿਹਾ ਡਿੱਗੀ ਜਾਣੇ ਪੱਤੇ ਤੇ ਉੱਪਰੋਂ। ਤੇ ਵਿਚਾਰਾ ਨਾਲ ਮਾੜੀ ਜਿਹੀ ਸਾਡੀ ਮਦਦ ਕਰਾਈ ਜਾਂਦਾ। ਉਹ ਦੇਖੀਂ। ਤੇ ਨਾਲ ਜੈਨ ਜੂਨ ਜੇ ਸਫਾਈ ਜੀ ਕਰਾਉਂਦਾ ਮਾੜੀ ਨਾਲ ਉਹਦੇ। ਲਓ ਵੀ ਇੱਕ ਵਾਰੀ ਫੇਰ ਡੀਜ਼ਲ ਮਾਰੀਏ ਤੇ ਚੁੱਕੀਏ ਆਪਣਾ ਜੁਗਾੜ ਤੇ ਥੱਲੇ ਆ ਚੱਕੋ। ਤੇ ਹੁਣ ਡੀਜ਼ਲ, ਨਗਿੰਦਰੀ, ਉਹ ਇੱਕ ਬੋਤਲ ਭਰਨੀ ਡੀਜ਼ਲ ਦੇ ਨਾਲ ਆਪਾਂ ਇਹਨੂੰ ਫੇਰ ਤੋਂ ਆਪਾਂ ਡੀਜ਼ਲ ਮਾਰਨਾ। ਚੈੱਕ ਕਰਾਵਾਂ ਤੁਹਾਨੂੰ। ਇਹਨੂੰ ਤਾਂ ਤਸੱਲੀ ਕਰਤੀ ਪੂਰੀ ਤਰ੍ਹਾਂ। ਚਮਕ ਕਿ ਨਹੀਂ, ਕਰੈਂਕਾਂ ਕਰੂੰਕਾਂ ਐਨ ਚੰਗੀ ਤਰ੍ਹਾਂ। ਤੇ ਇੱਕ ਵਾਰੀ ਫੇਰ ਤਸੱਲੀ ਕਰਨੀ ਆਪਾਂ ਚੰਗੀ ਤਰ੍ਹਾਂ। ਤੇ ਐਨ ਚੰਗੀ ਤਰ੍ਹਾਂ ਧੋ ਸਵਾਰ ਕੇ ਇੱਕ ਵਾਰੀ ਥੱਲਿਓਂ ਐਨ ਕੱਪੜਾ ਮਾਰ ਕੇ ਕਰੈਂਕਾਂ ਕਰੂੰਕਾਂ ਨੂੰ ਥੱਲੇ ਪੰਪਾਂ ਪੰਪਾਂ ਨੂੰ, ਠੀਕ ਹੈ ਜੀ। ਤੇ ਫੇਰ ਆਪਾਂ ਇੱਕ ਵਾਰੀ ਪਾਣੀ ਮਾਰਦੇ ਆਂ। ਉਹ ਲੱਗ ਪਿਆ ਭਰਾ ਆਪਣਾ ਬੋਤਲ ਤੇਲ ਦੀ ਭਰਨ। ਚਲੋ ਮਿੱਤਰੋ, ਨਾਲ ਹੋ ਗਿਆ, ਇੱਕ ਵਾਰੀ ਫੇਰ ਧੋ ਦਈਏ। ਪਹਿਲਾਂ ਮਿੱਤਰੋ ਡੀਜ਼ਲ ਨਾਲ ਧੋਤਾ ਐਨ ਚੰਗੀ ਤਰ੍ਹਾਂ, ਧੋ ਸਵਾਰ ਕੇ ਤੇ ਲੱਗੇ ਹੁਣ ਆਪਾਂ ਪਾਣੀ ਮਾਰਨ। ਐਨ ਚੰਡ ਕੱਢ ਦੋ। ਤੇਲ ਆਹੀ ਨਿਕਲਿਆ ਹੈ ਨਹੀਂ? ਚੱਲ ਬਸ ਪਰੇ ਕਰ ਇਹਨੂੰ। ਆ ਲਓ ਬਈ, ਤੁਹਾਨੂੰ ਹੈੱਡ ਵੀ ਚੈੱਕ ਕਰਾ ਦਈਏ ਮਿੱਤਰੋ। ਆ ਫੇਸ ਲਵਾ ਹੈੱਡ ਦਾ ਐਨ ਠੀਕ ਆ। ਕੜੇ ਵੀ ਆਪਾਂ ਮਿੱਤਰੋ ਨਵੇਂ ਲਵਾਈ ਜੇਡੀ ਕੰਪਨੀ ਦੇ, ਐਨ ਧੰਨ ਧੰਨ ਕਰਾਤੀ ਆ। ਇੱਧਰੋਂ ਸੀਟਾਂ ਸੂਟਾਂ ਵੀ ਆਪਾਂ ਨਵੀਆਂ ਲਵਾਈਆਂ। ਤੇ ਪਾਣੀ ਵੱਜ ਗਿਆ ਤੇ ਹੋ ਗਈ ਸਫਾਈ। ਤੇ ਨਟ ਬੋਲਟ ਸਾਰੇ ਧੋ ਲਏ ਆਪਾਂ। ਤੇ ਕਨੈਕਟਰ ਰਾਡ ਵੀ ਧੋਤੇ ਆ, ਸਾਰਾ ਕੁਝ ਧੋ ਧਵਾ ਕੇ ਚੰਗੀ ਤਰ੍ਹਾਂ ਰੱਖਤਾ। ਤੇ ਹੁਣ ਆਪਾਂ ਇਹਨੂੰ ਲੈ ਚੱਲਾਂਗੇ ਸੁੱਕੇ ਥਾਂ ਤੇ ਉੱਥੇ ਸਮਾਨ ਕੱਲਾ ਕੱਲਾ ਟਿਕਾਵਾਂਗੇ ਮਿੱਤਰੋ ਲਿਜਾ ਕੇ। ਤੇ ਆਪਾਂ ਤੁਹਾਡੇ ਮਿੱਤਰੋ ਘਰ ਵਾਲੇ ਮਿਸਤਰੀ ਆ, ਤੁਹਾਡੇ ਸਾਹਮਣੇ ਹੀ ਸਮਾਨ ਫਿੱਟ ਕਰਨਾ, ਜਿੰਨਾ ਵੀ ਟਰੈਕਟਰ ਦਾ ਕਰਨਾ, ਜਿੰਨਾ ਸਮਾਨ ਲਿਆਂਦਾ, ਤੁਹਾਨੂੰ ਸਾਰੀ ਕੱਲੀ ਆਈਟਮ ਕੱਲੀ ਕੱਲੀ ਫਿੱਟ ਕਰਕੇ ਦਿਖਾਲਾਂਗੇ। ਤੇ ਮਿੱਤਰੋ ਤੁਹਾਡੇ ਆਪਾਂ ਘਰ ਵਾਲੇ ਮਿਸਤਰੀ ਆ, ਐਨ ਤਸੱਲੀ ਕਰਾਉਂਦੇ ਆ ਘੈਂਟ। ਡੀਜ਼ਲ ਲੈਣ ਗਿਆ ਨਗਿੰਦਰੀ ਤੇ ਉਹ ਬੋਤਲ ਭਰ ਕੇ ਲਿਆਂਦਾ ਡੀਜ਼ਲ ਦੀ, ਇੱਕ ਵਾਰੀ ਮਾਰਨਾ ਡੀਜ਼ਲ, ਫੇਰ ਧੋਣਾ ਇਹਨੂੰ ਆਪਾਂ। ਲਓ ਵੀ ਨਗਿੰਦਰੀ ਲੱਗ ਪਿਆ ਡੀਜ਼ਲ ਪਾਉਣ ਬੋਤਲ ਦੇ ਵਿੱਚ ਤੇ ਧੋ ਸਵਾਰ ਕੇ ਚੰਗੀ ਤਰ੍ਹਾਂ। ਤੇ ਮਿੱਤਰੋ ਡੀਜ਼ਲ ਬੋਤਲ 'ਚ ਪਾ ਕੇ ਤੇ ਆਪਾਂ ਧੋਈਏ ਚੰਗੀ ਤਰ੍ਹਾਂ, ਧੋ ਸਵਾਰ ਕੇ ਚੰਗੀ ਤਰ੍ਹਾਂ ਆਪਾਂ ਫੇਰ ਮਾਰਦੇ ਆਂ ਪਾਣੀ ਇਹਨੂੰ। ਕਿ ਨਹੀਂ ਨਗਿੰਦਰੀ?
ਹਾਂਜੀ।
ਲਓ ਵੀ ਹਵਾ ਮਾਰ ਦਈਏ। ਐਨ ਪਾਣੀ ਕੱਢ ਦੇਣਾ ਬਲਾਕ ਦੀਆਂ ਗੈਲਰੀਆਂ ਚੋਂ, ਐਨ ਨਟਾਂ ਬੋਲਟਾਂ ਚੋਂ, ਐਨ ਸੁਕਾ ਦੇਣਾ ਪਾਣੀ ਆਪਾਂ ਤਾਂ। ਲਓ ਵੀ ਹਵਾ ਦਿੱਤੀ ਮਾਰ, ਐਨ ਚੰਡ ਕੱਢਤਾ ਫੜ ਕੇ, ਪਾਣੀ ਪੂਣੀ ਐਨ ਸੁਕਾ ਤਾ ਮਿੱਤਰੋ। ਇਹ ਪਾਣੀ ਦਾ ਤੌਕਾ ਨਾ ਵਿੱਚ ਰਵੇ। ਹੁਣ ਇਹ ਮੁਗਲ ਵਾਲਾ ਤੇਲ ਲਾਵਾਂਗੇ ਹਲਕਾ ਹਲਕਾ ਜਿਹਾ, ਠੀਕ ਹੈ ਜੀ। ਤੇ ਆਪਾਂ ਸਲੀਬਾਂ ਦੀ ਫਿਟਿੰਗ ਕਰਨੀ ਆ। ਤੇ ਮਿੱਤਰੋ, ਇੱਕ ਤੁਹਾਨੂੰ ਹੋਰ ਗੱਲ ਦੱਸਾਂ ਜੌਨ ਡੀਅਰ ਬਾਰੇ, ਜਿਹੜਾ LT model ਆ, LT model ਦੇ ਮਿੱਤਰੋ ਵਾਕਈ ਬਹੁਤ ਫਰਕ ਹੈ ਟਰੈਕਟਰਾਂ ਦਾ, ਠੀਕ ਹੈ ਜੀ। ਤੇ ਹੁਣ ਜਿਹੜਾ 11 ਮਾਡਲ ਆਪਾਂ ਜੌਨ ਡੀਅਰ ਆਉਂਦਾ ਤਾਂ ਆਹ 2001 ਮਾਡਲ ਜਿਹੜਾ 2002 ਲਾ ਲਓ, LT ਆਉਂਦੇ ਆ। ਤੇ ਮਿੱਤਰੋ ਦੂਰ ਕਾਹਤੇ ਜਾਣਾ, ਪਹਿਲਾਂ ਪਲੇਟ ਦੇਖੋ ਮੋਹਰਲੀ, ਇਹ ਸਾਰੀ ਐਲੂਮੀਨੀਅਮ ਦੀ ਹੈ ਜਿੰਨੀ ਵੀ ਹੈਗੀ ਆ। ਓਕੇ ਜੀ, ਹੁਣ ਤਾਂ ਦੇਗੀ ਦੇਣ ਲੱਗ ਪਏ ਆ। ਇਹ ਐਲੂਮੀਨੀਅਮ ਦੀਆਂ ਪਲੇਟਾਂ ਆਉਂਦੀਆਂ, ਇਹ ਤੇਲ ਬਹੁਤ ਘੱਟ ਖਰਾਬ ਕਰਦੀਆਂ, ਜਿੱਦਾਂ ਕਾਲਾ ਘੱਟ ਹੋਣ ਦਿੰਦੀਆਂ ਤੇਲ ਇਹ ਨਵੇਂ ਤੇਲ ਨੂੰ। ਤੇ ਸਲੀਬਾਂ ਸਲੂਬਾਂ ਫਿੱਟ ਕਰ ਦਈਏ ਜਦ ਤੇ ਹੁੰਦਾ ਆ। ਆਹ ਪਿਆ ਰਿੰਗ, ਆਹ ਤਿੰਨ ਸਿਲੰਡਰਾਂ ਦੇ ਰਿੰਗ ਪਏ ਆਪਣੇ, ਇਹ ਕਿੱਥੇ? ਇੱਕ ਆਹ ਪਿਆ। ਤੇ ਹੁਣ ਤੇਲ ਲਾ ਕੇ ਤਾਂ ਫਿੱਟ ਕਰੀਏ ਰਿੰਗ। ਤੇ ਇੱਕ ਹੋਰ ਆ, ਜਿੱਦਾਂ ਨਾ LT model ਨੂੰ ਮਿੱਤਰੋ, ਇਹ ਹੁਣ ਕਾਲੇ ਇੰਜਣ, ਜਦੋਂ ਹੁਣ ਟਰੈਕਟਰ ਨੂੰ ਆਪਾਂ ਇੰਜਣ ਬੰਨ੍ਹਦੇ ਆ, ਜਿਹੜੇ ਖਾਸ ਜੌਨ ਡੀਅਰ ਭਰਾ ਜਿਹੜੇ ਆ ਮਕੈਨਿਕ ਜੌਨ ਡੀਅਰ, ਉਹਨਾਂ ਨੂੰ ਤਾਂ ਚੱਲ ਪਤਾ ਹੀ ਆ। ਤੇ ਜਿਹੜੇ ਇਹਨਾਂ ਦੇ ਰਿੰਗ ਨਾ ਸਲੀਬਾਂ ਦੇ ਮਿੱਤਰੋ, ਆਹ ਇਹ 'ਚ ਹੁੰਦਾ ਲਾਲ ਤੇ ਕਾਲਾ। ਓਕੇ ਜੀ। ਤੇ ਜਿਹੜਾ LT model ਦੇ ਵਿੱਚੋਂ ਰਿੰਗ ਕੱਢਿਆ ਮਿੱਤਰੋ, ਇੱਕ ਕੱਢਿਆ ਚਿੱਟਾ ਤੇ ਇੱਕ ਕੱਢਿਆ ਕਾਲਾ, ਉਹ ਵੀ ਤੁਹਾਨੂੰ ਦਿਖਾਲਾਂ। ਕਰੋ ਫਿਰ ਮਾੜੇ ਦਰਸ਼ਨ ਦੇ ਵੀ। ਆਹ ਪਏ ਆ, ਮੈਂ ਉੱਧਰ ਦੇਖਣ ਚਲ ਗਿਆ ਮਿੱਤਰੋ, ਆਹ ਤੁਹਾਨੂੰ ਦਿਖਾਉਂਦਾ ਰਿੰਗ ਮੈਂ। ਇਹ ਯਾਰ LT model 'ਚ ਮੈਂ ਤਾਂ ਪਹਿਲੀ ਵਾਰੀ ਦੇਖਿਆ ਰਿੰਗ ਹੈ ਨਾ ਆਹ, ਕਿਉਂਕਿ ਇੰਜਣ ਬਹੁਤ ਘੱਟ ਖੋਲ੍ਹਦੇ ਜੌਨ ਡੀਅਰਾਂ ਦੇ। ਆਹ ਦੇਖੋ, ਇੱਕ ਚਿੱਟਾ ਰਿੰਗ ਆ, ਦੀਂਹਦਾ ਤੁਹਾਨੂੰ, ਇੱਕ ਧੁੰਦ ਬਹੁਤ ਪਈ ਆ, ਇੱਕ ਆਹ ਦੇਖੋ, ਇੱਕ ਚਿੱਟਾ ਰਿੰਗ ਆ ਮਿੱਤਰੋ, ਇੱਕ ਕਾਲਾ ਪੈਂਦਾ। ਜਿਹੜਾ ਚਿੱਟਾ ਰੰਗ ਪਾਉਣਾ ਉੱਪਰ ਪਾਉਣਾ, ਜਿਹੜਾ ਕਾਲਾ ਰੰਗ ਪਾਉਣਾ ਥੱਲੇ ਪਾਉਣਾ। ਇਹ ਤਾਂ ਮੈਂ ਪਹਿਲੀ ਵਾਰੀ ਦੇਖਿਆ ਵੀ ਇੰਨੇ ਜੌਨ ਡੀਅਰ ਦੇ ਇੰਜਣ ਬੰਨ੍ਹਤੇ ਆ, ਪਰ LT model ਘੱਟ ਇੰਜਣ ਮਿਲਿਆ ਖੋਲ੍ਹਣ ਨੂੰ। ਤੇ ਇਹ ਜਿਹੜਾ LT model ਮਿੱਤਰੋ, ਸਾਡੇ ਕੋਲ ਤਾਂ ਮਿੱਤਰੋ ਦੋ ਹੀ ਆ ਗਿਣਵੇਂ। ਇਹ ਵੀ ਸਾਡਾ ਬੈਲਟ ਟੁੱਟਣ ਨਾਲ ਗਰਮ ਹੋ ਗਿਆ ਟਰੈਕਟਰ, ਨਹੀਂ ਤਾਂ ਇਹ ਤਾਂ ਚੱਲੇ ਹੀ ਜਾਣਾ, ਇਹ ਵੀ 20,000 ਲਾਈਫ ਘੰਟਾ ਚੱਲ ਜਾਣਾ ਟਰੈਕਟਰ ਨੇ ਹੋਰ, ਸ਼ਾਇਦ ਉੱਪਰ ਹੀ ਚੱਲਿਆ ਹੋਵੇ 20,000 ਤੋਂ ਇਹ, ਠੀਕ ਹੈ ਜੀ। ਮੈਂ ਪੁੱਛਿਆ, ਚੌਥੀ ਜੋੜੀ ਹੈ ਮਿੱਤਰੋ ਆਹ ਟਾਇਰਾਂ ਦੀ ਮਗਰਲੀ ਇਹ ਟਰੈਕਟਰ ਦੀ, ਜਦੋਂ ਨਵਾਂ ਲਿਆਂਦਾ, 2002 ਮਾਡਲ ਹੈ ਖਰਾ ਇਹ। ਤੇ ਇਹਨੂੰ ਚਿੱਟਾ ਰਿੰਗ ਪੈਂਦਾ ਤੇ ਇੱਕ ਪੈਂਦਾ ਕਾਲਾ। ਜਿਹੜੇ ਆਪਾਂ ਹੁਣ ਨਵੇਂ ਰਿੰਗ ਲੈ ਕੇ ਆਂਦੇ ਆ, ਤੇ ਇਹਦੇ ਵਿੱਚ ਪੈਕਿੰਗ ਵਿੱਚ ਹੈਗਾ ਇੱਕ ਲਾਲ ਤੇ ਇੱਕ ਕਾਲਾ ਤੇ ਇੱਕ ਸਲੀਵ ਦਾ ਹੈਲਪਰ ਰਿੰਗ ਆ। ਓਕੇ ਜੀ, ਤੇ ਚਲੋ ਹੁਣ ਫਿੱਟ ਕਰੀਏ, ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਟਾਈਮ ਘੱਟ ਆ ਆਪਣੇ ਤੋਂ, ਤੇ ਕਰਦੇ ਆ ਮਿੱਤਰੋ ਫਿੱਟ ਸਲੀਬਾਂ, ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਇਹ ਪੰਪ ਚੁੱਕਣਾ ਮਿੱਤਰੋ ਆਪਾਂ ਮਹਿਤਪੁਰੋਂ, ਉਹ ਲਿਆ ਤੇ ਡਾਇਫਰਮ ਲਵਾਈ ਆਪਾਂ। ਇਹ ਵੀ ਦਿਖਾ ਤੁਹਾਨੂੰ ਕਿੱਦਾਂ ਫਿਟਿੰਗ ਹੋਣੀ ਹੈ, ਕਿੱਦਾਂ ਕਨੈਕਸ਼ਨ ਦੇਣੇ ਆਪਾਂ ਇਹਦੇ। ਓਕੇ ਜੀ, ਤੇ ਆਪਾਂ ਇੱਕ ਸਪਰੇਅ ਲਿਆਂਦੀ ਬਲੈਕ ਕਲਰ ਦੀ, ਇਹ ਵੀ ਆਪਾਂ ਨੂੰ ਚੇਤਾ ਨਹੀਂ ਰਿਹਾ ਜਦੋਂ ਸਮਾਨ ਆਪਾਂ ਲਿਆ, ਇਹ ਵੀ ਹੁਣ ਲੈ ਕੇ ਆਂਦੀ ਆ।
ਤੇ ਕਨੈਕਸ਼ਨ ਮਿੱਤਰੋ ਦਵਾ ਲਿਆਂਦੇ ਆ ਪਾਈਪਾਂ ਦੇ ਵਿੱਚ। ਤੇ ਇੱਥੋਂ ਚੱਲੂ ਫਿਰ ਡਾਇਫਰਮ ਹੈ। ਇੱਥੋਂ ਮਿੱਤਰੋ ਹਵਾ ਨਿਕਲਣੀ ਆ ਡਾਇਫਰਮ ਵਾਲਾ ਪਾਈਪ ਫਿੱਟ ਕਰਨ ਲਈ। ਤੇ ਹੁਣ ਮਿੱਤਰੋ ਆਪਾਂ ਸਲੀਬਾਂ ਫਿੱਟ ਕਰੀਏ ਇਹਦੀਆਂ। ਬੰਦਾ ਗਿਆ ਆਪਣਾ ਕੰਮ, ਜਦ ਤੇ ਉਹ ਆਉਂਦਾ, ਜਦ ਤੇ ਸਲੀਬਾਂ ਸਲੂਬਾਂ ਤੇ ਪੰਪ ਪੁੰਪ ਫਿੱਟ ਫੁੱਟ ਕਰਦੇ ਸਾਰਾ ਕੁਛ। ਤੇ ਲਓ ਬਈ ਮਿੱਤਰੋ, ਹੁਣ ਲੱਗੇ ਆ ਸਲੀਬਾਂ ਫਿੱਟ ਕਰ ਦਈਏ। ਹੁਣ ਗਰੀਸ ਲੱਭੀਏ ਮਾੜੀ, ਕਿੱਥੇ ਪਈ ਇਹਨਾਂ ਦੀ। ਸਲੀਬਾਂ ਚੱਕ ਲਈਏ ਹੁਣ, ਸਲੀਬਾਂ ਨੂੰ ਚੱਲਦੇ ਆ। ਟਰੈਕਟਰ ਦਾ ਤਾਂ ਫਿਲਟਰ ਆ ਗਿਆ ਗੜਕੇ, ਆਹ ਸਲੀਬ ਪਈ ਆ ਤੇ ਇਹਨੂੰ ਇੱਥੇ ਰੱਖ ਲੈਂਦੇ ਆ। ਇੱਕ ਆਹ ਸਲੀਬ ਆ ਗਈ ਆ। ਤੇ ਇੱਕ ਆਹ ਸਲੀਬ ਪਈ ਨਵੀਂ ਜੀ। ਲਓ ਵੀ ਆਪਾਂ ਰਿੰਗ ਸਾਰੇ ਪਾਤੇ ਆ, ਠੀਕ ਹੈ ਜੀ। ਤੇ ਥੱਲੇ ਕਾਲਾ ਤੇ ਉੱਪਰ ਲਾਲ, ਇੱਧਰ ਵੀ ਤੇ ਇੱਧਰ ਵੀ। ਤੇ ਹੁਣ ਰਹਿ ਗਿਆ ਇੱਕ ਸਿਲੰਡਰ ਤੇ ਰਹਿ ਗਏ ਰਿੰਗ ਪਾਉਣ ਵਾਲੇ, ਤੇ ਇਹ ਵੀ ਹੁਣ ਪਾ ਦਈਏ। ਮੈਂ ਤੁਹਾਨੂੰ ਦਿਖਾ ਦਈਏ ਵੀ ਉਹ ਰਿੰਗ ਪਾ ਤੇ ਮਿੱਤਰੋ, ਹਨੇਰਾ ਤੁਹਾਨੂੰ ਦਿਖਣਾ ਨਹੀਂਗਾ। ਤੇ ਇਹ 'ਚ ਵੀ, ਇਹ 'ਚ ਵੀ ਦੋਨੇ ਪਾਸੇ ਪੈ ਗਏ ਆ। ਤੇ ਹੁਣ ਰਹਿ ਗਿਆ ਲਾਸਟ ਸਿਲੰਡਰ ਤੀਜੇ ਨੰਬਰ ਵਾਲਾ, ਤੇ ਉਹ 'ਚ ਰਿੰਗ ਪਾ ਕੇ। ਤੇ ਆਹ ਮਿੱਤਰੋ ਤਿੰਨ ਹੈਲਪਰ ਰਿੰਗ ਪਏ ਜੌਨ ਡੀਅਰ ਸਲੀਬ ਦੇ, ਇਹ ਵੀ ਫਿੱਟ ਕਰਦੇ, ਤੁਹਾਨੂੰ ਦਿਖਾ ਦੇ ਕਿੱਥੇ ਪੈਣੇ ਇਹ ਵੀ। ਤੇ ਆਹ ਪੈਣੇ ਆ ਬਲਾਕ ਦੇ ਵਿੱਚ। ਇੱਕ ਮਿੰਟ ਵੇਟ ਕਰਿਓ ਮਾੜਾ ਜਿਹਾ। ਲਓ ਵੀ ਸਲੀਬਾਂ ਤੇ ਆਪਾਂ ਰਿੰਗ ਪਾਤੇ ਆ ਤੇ ਆਹ ਰਿੰਗ ਬਿਠਾ ਤੇ ਹੈਲਪਰ ਰਿੰਗ ਕਹਿੰਦੇ ਆ, ਪਤਾ ਹੈਲਪਰ ਰਿੰਗ ਕਹਿੰਦੇ ਇਹਨੂੰ, ਠੀਕ ਹੈ ਜੀ। ਤੇ ਆਹ ਤਿੰਨਾਂ ਦੇ ਨਵੇਂ ਰਿੰਗ ਪਾਤੇ ਆ ਤੇ ਉਹ ਜਿਹੜੇ ਨਵੇਂ ਪਾਏ ਤੁਹਾਨੂੰ ਦਿਖਾ ਲਏ ਆ, ਉਹ ਦੋ ਦੋ ਥੱਲੇ ਪੈ ਗਏ ਆ, ਠੀਕ ਹੈ ਜੀ। ਤੇ ਕਾਲਾ ਥੱਲੇ ਤੇ ਲਾਲ ਉੱਪਰ, ਓਕੇ ਜੀ। ਤੇ ਮਿੱਤਰੋ ਇਹਦੇ ਵਿੱਚੋਂ ਨਾ ਇੱਕ ਚਿੱਟਾ ਨਿਕਲਿਆ, ਇੱਕ ਨਿਕਲਿਆ ਕਾਲਾ, ਯਾਰ ਵੱਖਰਾ ਵੱਖਰਾ ਫਰਕ ਆ। ਮੈਂ ਤਾਂ ਪਹਿਲੀ ਵਾਰ ਚਿੱਟਾ ਰੰਗ ਦੇਖਿਆ LT model 'ਚ। ਤੇ ਚਲੋ ਹੁਣ ਫਿੱਟ ਕਰੀਏ। ਤੇ ਮਿੱਤਰੋ ਮੈਂ ਇਕੱਲਾ ਹੀ ਆ ਤੇ ਹੁਣ ਫਿੱਟ ਫੁੱਟ ਕਰਦੇ ਆ ਆਪਾਂ, ਤੇ ਨਾਲ ਦਾ ਗਿਆ ਆਪਣੇ। ਇੱਦਾਂ ਨਾ ਤੇਲ ਪਾ ਕੇ ਇਹਨਾਂ ਚੀਜ਼ਾਂ ਤੇ ਲਾਣਾ ਮਾੜਾ ਮਾੜਾ, ਓਕੇ ਜੀ। ਕਿਉਂਕਿ ਸਾਡੇ ਤੋਂ ਕੈਮਰਾਮੈਨ ਵੀ ਹੈ ਨਹੀਂ, ਆਪ ਹੀ ਵੀਡੀਓ ਬਣਾਉਣੀ ਪੈਂਦੀ ਆ, ਆਪ ਹੀ ਸਾਨੂੰ ਫਿੱਟ ਕਰਨਾ ਪੈਂਦਾ। ਆ ਚੱਕੋ। ਓਕੇ। ਇਹ ਮਿੱਤਰੋ ਪਿਆਰ ਨਾਲ ਇੱਦਾਂ ਇਹ ਪਟਾਕਾ ਤਾਂ ਨਹੀਂ ਬਹਿਣੇ ਚਾਹੀਦੇ ਇੱਦਾਂ। ਬਹਿ ਗਈ, ਹੈਗੀ ਆ ਨਾ। ਲਓ ਜੀ, ਇੱਕ ਵਾਰੀ ਚੈੱਕ ਵੀ ਕਰਾਂਗੇ ਥੱਲੇ ਲੰਮਾ ਪੈ ਕੇ ਵੀ ਐਨ ਰਿੰਗ ਬੈਠਾ ਪੂਰੀ ਤਰ੍ਹਾਂ, ਐਨ ਤਸੱਲੀ ਆ ਮਿੱਤਰੋ। ਇਹ ਕੰਮ ਤੇ ਤਸੱਲੀ ਕਰਕੇ ਹੈ ਨਾ ਫੇਰ ਪੈਸਟਨ ਪਾਇਆ ਕਰੋ। ਇਹ ਜਿਹੜਾ ਬਲਾਕ ਦਾ ਪਾਣੀ ਨਾ ਲੌਕ ਕਰਕੇ ਰੱਖਿਆ ਹੁੰਦਾ ਮਿੱਤਰੋ, ਇਹ ਰਿੰਗਾਂ ਨੇ ਕਰਕੇ ਰੱਖਿਆ ਹੁੰਦਾ ਆ। ਜੇ ਪਾੜ ਜਾਵੇ, ਪਾੜ ਜਾਣਾ ਹਨਾ, ਤੇ ਥੱਲੇ ਜਿੰਨਾ ਚੈਂਬਰ 'ਚ ਤੇਲ ਹੁੰਦਾ ਸਾਰਾ ਉਹਦੇ ਵਿੱਚ ਚੱਲ ਜਾਣਾ ਤੇ ਸਾਰਾ ਚੈਂਬਰ ਦਾ ਤੇਲ ਜਿੰਨਾ ਵੀ ਹੈਗਾ ਪਾਣੀ ਨਾਲ ਭਰ ਜਾਣਾ, ਤੇਲ ਸਾਰਾ ਖਰਾਬ ਹੋ ਜਾਣਾ, ਠੀਕ ਹੈ ਜੀ। ਇਹ ਚੀਜ਼ਾਂ ਖਿਆਲ ਰੱਖ ਕੇ ਨਾ ਪਾਉਣੇ ਪੈਂਦੇ ਆ ਰਿੰਗ। ਲਓ ਵੀ ਸਲੀਬਾਂ ਤਾਂ ਇਹਨੇ ਕਰਤੀਆਂ ਫਿੱਟ ਤੇ ਹੁਣ ਆ ਗਈ ਪੰਪ ਦੀ ਵਾਰੀ, ਤੇ ਆਪਾਂ ਪੰਪ ਫਿੱਟ ਕਰ ਦਈਏ। ਤੇ ਆ ਮਿੱਤਰੋ ਪਿਆ ਗੁਟਕਾ ਆਪਣਾ, ਐਨ ਸਫਾਈ ਸਫੂਈ ਕੀਤੀ ਐ ਚੰਗੀ ਤਰ੍ਹਾਂ। ਤੇ ਰਿੰਗ ਨਵਾਂ ਪਾਉਣਾ ਫੜੀ।
ਆਹ ਸਾਰਾ ਸਮਾਨ ਓਰੀਜਨਲ ਕੰਪਨੀ ਦਾ ਪਿਆ ਮਿੱਤਰੋ, ਸਾਰਾ ਜਿੰਨਾ ਵੀ ਆ। ਲੈਦ ਕਰ, ਐਨ ਪੂਰੀ ਫਿਟਿੰਗ ਹੁੰਦੀ ਰਿੰਗਾਂ ਦੀ, ਲੈ ਆ ਗਈ ਕਿ ਨਹੀਂ? ਤੇ ਟਿਊਬ ਵੀ ਮਿੱਤਰੋ ਆਪਾਂ ਕਾਲੀ ਲੈ ਕੇ ਆਂਦੀ ਆ, ਤੇ ਜੈਡ ਬਲੈਕ ਆ, ਤੇ ਜੈਡ ਬਲੈਕ ਟਿਊਬ ਆ। ਓਕੇ ਆ ਕਿ ਨਹੀਂ ਨਗਿੰਦਰੀ?
ਹੋਰ।
ਹਾਂ। ਲਓ ਵੀ, ਇਹਨੂੰ ਮਾੜੀ ਮਾੜੀ ਟਿਊਬ ਇੱਦਾਂ ਲਾ ਲਿਆ ਕਰੋ, ਹਲਕੀ ਹਲਕੀ ਜਿਹੀ, ਕਿਉਂਕਿ ਜੇ ਮਾੜੀ ਮੋਟੀ ਤੁਹਾਡੀ ਸਲਾਬ ਵੀ ਆਉਂਦੀ ਹੈ ਨਾ, ਪੰਪ ਦੇ ਆਲੇ ਦੁਆਲੇ ਲੱਗਦੀ ਆ। ਜੇ ਤੁਹਾਡੇ ਪੰਪ ਦੇ ਆਲੇ ਦੁਆਲੇ ਸਲਾਬ ਵੀ ਆਉਂਦੀ ਹੈ ਨਾ ਮਿੱਤਰੋ, ਇਹਨੇ ਸਾਰੀ ਸਲਾਬ ਬੰਦ ਕਰ ਦੇਣੀ ਆ। ਇਹ ਬਹੁਤ ਵਧੀਆ ਟਿਊਬ ਆ। ਬਸ। ਲਓ ਵੀ, ਜਿਹੜਾ ਮਿੱਤਰੋ ਕੱਟ ਵਾਲਾ ਨਾ ਪਾਸਾ ਹੁੰਦਾ, ਇਹ ਆਪਣੀ ਸਾਈਡ ਰੱਖਣਾ ਤੁਸੀਂ। ਮਾੜਾ ਜਿਹਾ ਗੁਸਤਾਖੀ ਮਾਫ ਮਿੱਤਰੋ, ਕੈਮਰਾ ਘੁੰਮ ਜਾਂਦਾ। ਆ ਚੱਕੋ ਜੀ। ਓਕੇ, ਇੱਥੇ ਫਿੱਟ ਹੋਣਾ ਗੁਟਕਾ, ਇਹਨੂੰ ਪੰਪ ਦਾ ਗੁਟਕਾ ਕਹਿੰਦੇ ਆ। ਚਲੋ, ਬਹਿ ਗਿਆ। ਲਓ ਵੀ ਹੁਣ ਡੀਜ਼ਲ ਪੰਪ ਲਾਈਏ। ਵੀ ਆਹ ਪੈਪ ਵੀ ਆਪਾਂ ਲਾਉਣਾ ਆ, ਠੀਕ ਹੈ ਜੀ। ਇਹ ਪਾਇਆ ਲੰਮਾ ਸਾਰਾ, ਉਦੋਂ ਪੈਪ ਮਿਲਦੀ ਨਹੀਂ ਸੀ ਜਦੋਂ ਅਸੀਂ ਪੈਪ ਪਾਇਆ, ਪਾਏ ਨੂੰ ਵੀ 4-5 ਸਾਲ ਹੋ ਗਏ ਮਿੱਤਰੋ ਇਹਨੂੰ ਪੈਪ ਨੂੰ। ਹੁਣ ਇਹਨੂੰ ਕਰਦੇ ਹਾਂ ਅਲਵਿਦਾ, ਹੁਣ ਕਰਦੇ ਹਾਂ ਅਲਵਿਦਾ ਤੇ ਆਪਾਂ ਨਵਾਂ ਪੰਪ, ਨਵਾਂ ਲਿਆਂਦਾ ਪੈਪ ਤੇ ਉਹ ਪਾਵਾਂਗੇ। ਆਹ ਲਿਆਂਦਾ ਨਵਾਂ ਪੈਪ। ਓਕੇ ਜੀ, ਚੱਕੋ। ਇੱਕ ਇਹ ਲਿਆਂਦਾ ਤੇ ਇੱਕ ਆਹ ਅਡਾਪਟਰ ਆ। ਕਰ ਦਿੰਦੇ ਕੋਕੇ ਫਿੱਟ LT model, ਠੀਕ ਹੈ ਜੀ। ਤੇ ਨਗੇਂਦਰੀ ਦੇਖ ਕਿੱਦਾਂ ਪੰਪ ਮੋਢੇ ਰੱਖ ਕੇ ਖੜਾ ਹੈ। ਚਲੋ ਮਿੱਤਰੋ, ਪੰਪ ਫਿੱਟ ਕਰ ਲਈਏ। ਨੌ ਜੀ ਪਟਾਕੇ ਪਾਈ ਜਾਂਦੇ ਆ ਤੇ ਮਿੱਤਰੋ ਪੰਪ ਕਰਤਾ ਫਿੱਟ, ਡਨ ਆ ਓਕੇ ਰਿਪੋਰਟ। ਤੇ ਹੁਣ ਪੈਪ ਲਾਈਏ ਵਾਪਸੀ ਪੈਪ ਪੰਪ ਦੀ। ਤੇ ਆਹ ਦੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ ਛੋਟੀ, ਇੱਥੇ ਲੱਗੇ ਇਹਦੇ ਨਾਲ ਹੀ ਘੁੰਮ ਜਾਣੀ ਆ। ਤੇ ਮਿੱਤਰੋ ਆਹ ਜਿਹੜੀ ਸੀਗੀ, ਇਹਦਾ ਜਾ ਕੇ ਤੀਏ ਪਿੰਡ ਜਾ ਵੜਦੀ ਸੀਗੀ ਪੈਪ। ਚਲੋ ਬੁੱਤਾ ਲਾਇਆ ਸਾਡਾ, 4-5 ਸਾਲ ਲੱਗੀ ਰਹੀ ਇੱਦਾਂ ਇਹ। ਤੇ ਦੇਖੋ ਕਿੱਡੀ ਪੈਪ ਆ ਇਹ। ਇਹ ਛੋਟੀ ਲੱਗਣੀ ਸੀ ਸਾਨੂੰ, ਇਹ ਪੈਪ ਨਹੀਂ ਸੀ ਉਦੋਂ ਮਿਲੀ ਸੀਗੀ। ਤੇ ਫਿਰ ਅਸੀਂ ਬਣਾ ਕੇ ਲਿਆਂਦੀ ਮੈਂ ਤਾਂ ਅੰਕਲ ਨੇ। ਚਲੋ ਟਿਕੀ ਰਹੀ 4-5 ਸਾਲ, ਨਹੀਂ ਗਈ ਵੀ, ਸਾਰਾ ਟਾਈਮ ਸਾਰਤਾ ਜਾਣੀ ਕਿ ਪੈਪ ਨੇ ਇਸ ਨੇ। ਓਕੇ ਜੀ, ਲੈ ਵੀ ਪੈਪੇ ਤੈਨੂੰ ਅਲਵਿਦਾ। ਚੱਕ। ਤੇ ਨਵੀਂ ਪੈਪ ਲੱਗੀ ਫਿੱਟ ਕਰਨ ਤੇ ਅਡਾਪਟਰ ਬੋਲਟ ਕੱਸਤਾ ਆਪਾਂ। ਇਹ ਤੇ ਲਾਈਏ ਬੈਂਜੋ ਬੋਲਟ 14 ਨੰਬਰ ਦਾ। ਤੇ ਫਿਰ ਮਾਰੀਏ ਇਹਨੂੰ ਸਪਰੇਅ ਐਨ ਚੰਗੀ ਤਰ੍ਹਾਂ। ਸਪਰੇਅ ਸਪਰੂ ਮਾਰ ਕੇ ਤੇ ਫਿਰ ਆਪਾਂ ਜਦ ਤੇ ਸੁੱਕ ਜੂ, ਜਦ ਤੇ ਮੂਹਰੇ ਨਟ ਨੁਟ ਕੱਸਾਂਗੇ ਇਹਦੇ ਤੇ ਵਾਟਰ ਬਾਡੀ ਲਾਈਏ ਆਪਾਂ ਇਹਦੀ। ਕਿ ਨਹੀਂ ਨਗਿੰਦਰੀ?
ਹਾਂਜੀ।
ਹਾਂ। ਲਓ ਵੀ ਆਹ 22 ਨੰਬਰ ਦਾ ਬੋਲਟ ਹੈ ਮਿੱਤਰੋ ਪੰਪ ਦਾ, ਤੇ ਇੱਥੇ ਫਿੱਟ ਹੋਣਾ ਹੈ। ਓਕੇ ਜੀ। ਤੇ ਆਹ ਐਲੂਮੀਨੀਅਮ ਦੀ ਪਲੇਟ ਆ, ਹੁਣ ਤਾਂ ਦੇਗੀ ਆਉਣ ਲੱਗ ਪਈ ਹੈ ਨਾ, ਐਲੂਮੀਨੀਅਮ ਦੀ ਪਲੇਟ ਆ ਇਹ।
ਮਿੱਤਰੋ, ਸਾਨੂੰ ਕਮੈਂਟਾਂ ਵਿੱਚ ਨਾ ਪੁੱਛਿਓ ਵੀ ਕਿੰਨੇ ਹਾਰਸ ਪਾਵਰ ਬਣ ਗਿਆ, 70 ਬਣ ਗਿਆ, 75 ਬਣ ਗਿਆ। ਕੋਈ 70 75 ਨਹੀਂ ਬਣਨਾ, ਠੀਕ ਹੈ ਜੀ। ਤੇ ਆਪਾਂ ਹੁਣ ਵੀ ਕਹਿੰਦੇ ਆ, ਇਹਨੇ ਬਸ ਜੋ ਟਰੈਕਟਰ ਨੇ ਦਬਣਾ, ਇੱਥੇ ਹਵਾ ਦੇ ਦਬਾਅ ਨਾਲ ਡਾਇਫਰਾਮ ਨੇ ਨਾ ਰੈਕ ਖੋਲ੍ਹ ਦੇਣੇ ਤੇਲ ਦਾ, ਜਾਣੀ ਕਿ ਤੇਲ ਵਧਾ ਦੇਣਾ ਆਟੋਮੈਟਿਕ ਇਹਨੇ, ਤੇ ਟਰੈਕਟਰ ਨੇ ਦਬਣਾ ਨਹੀਂ ਗਾ, ਠੀਕ ਹੈ ਜੀ। ਇਹਦਾ ਰੈਕ ਇਹੀ ਆ। ਅਸੀਂ ਨੀ ਤੁਹਾਨੂੰ ਕਹਿੰਦੇ 75 ਬਣਨਾ, 80 ਬਣਨਾ, 85 ਬਣਨਾ, ਕੱਖ ਨਹੀਂ ਬਣਨਾ ਹੈਗਾ। ਇਹ ਸਿਰਫ ਤੇਲ ਵਧਾਉਂਦੀ ਆ ਡਾਇਫਰਾਮ। ਜਦੋਂ ਦਬਣਾ ਇਹਨੇ, ਉਦੋਂ ਤੇਲ ਵਧਾ ਖੋਲ੍ਹ ਦੇਣਾ ਤੇਲ ਆਟੋਮੈਟਿਕ ਇਹਦਾ। ਲਓ ਬਈ, ਹੁਣ ਬੋਲਟ ਕੱਸੀਏ ਤੇ ਉਦੋਂ ਬਾਅਦ ਵਾਟਰ ਬਾਡੀ ਲਾਈਏ ਕਿ ਨਹੀਂ ਨਗਿੰਦਰੀ? ਵਾਟਰ ਬਾਡੀ ਮਿੱਤਰੋ ਹਾਈ ਸਪੀਡ ਕੀਤੀ ਆਪਾਂ ਤੇ ਇਹਦੀ ਪੁਲੀ ਛੋਟੀ ਕਰਾਤੀ ਸੀ, ਕਰਾ ਤੇ ਲਿਜਾ ਕੇ ਤੇ ਆਹ ਪੁਲੀ ਜਾਣੀ ਆ, ਕਿਉਂਕਿ ਆਹ ਪੁਲੀ ਨਹੀਂ। ਦੂਜੀ ਪੁਲੀ ਕਿੱਥੇ ਆਪਣੀ ਇਹਦੇ ਨਾਲ ਦੀ? ਦਿਖਾ ਦਈਏ ਪੁਲੀ ਉਹ ਵੀ, ਜਿੰਨੇ ਆਪਣੇ ਸਰੋਤੇ ਬੈਠੇ ਆ, ਵੀ ਆਹ ਪੁਲੀ ਤਾਂ ਉਹ ਪੁਲੀ 'ਚ ਕਿੰਨਾ ਫਰਕ ਆ। ਤੇ ਮਿੱਤਰੋ, ਦੁਬਾਰਾ ਆਪਾਂ ਹੈੱਡ ਫਿੱਟ ਕਰਨਾ, ਠੀਕ ਹੈ ਜੀ। ਤੇ ਬਾਲ ਬੁਲ ਪਾਉਂਦੇ ਆ ਚੰਗੀ ਤਰ੍ਹਾਂ, ਧੋ ਸਵਾਰ ਕੇ ਰੱਖਿਆ ਤੇ ਸੈਂਸਰ ਵੀ ਨਵਾਂ ਪਾਇਆ, ਹੈੱਡ ਤੇ ਫੇਸ ਲਵਾਇਆ ਚੰਗੀ ਤਰ੍ਹਾਂ ਐਨ, ਤੇ ਬਾਲ ਬੁਲ ਲਾਏ ਆ। ਤੇ ਆਹ ਸਾਡਾ ਸਮਾਨ ਹੀ ਠੰਡਾ ਹੋਈ ਜਾਂਦਾ। ਕੀ ਲਿਆਂਦਾ ਇਹ? ਆਹ ਸਮੋਸੇ ਸਮੋਸੇ ਪਏ ਆ ਮਿੱਤਰੋ, ਚਾਹ ਵੀ ਆਈ ਆ। ਕੰਮ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਾ। ਆ ਇੱਥੇ ਰੱਖ ਦੇ ਯਾਰ ਸਾਈਡ ਤੇ, ਬਾਅਦ 'ਚ ਦੇਖਾਂਗੇ ਇਹਨਾਂ ਨੂੰ ਤਾਂ। ਆਇਆ ਮਿੱਤਰੋ ਪੁਲੀ, ਦੋ ਬੰਦਿਆਂ ਦਾ ਖਾਣਾ ਪੈ ਜਾਂਦਾ ਵਿੱਚ ਇਹਦੇ, ਜਿੱਡੀ ਪੁਲੀ ਆ। ਤੇ ਆਹ ਪੁਲੀ ਲੈ, ਆਹ ਪੁਲੀ ਆ ਵਿੱਚ ਪਾ ਕੇ ਵੀ ਮਿੱਤਰੋ, ਵਿੱਚ ਫੇਰ ਵੀ ਢਿੱਲੀ ਆ। ਤੇ ਕਿੰਨੀ ਹਵਾ ਪਾਉਂਦੀ ਆ, ਆਪ ਅੰਦਾਜ਼ਾ ਲਾਓ ਮਿੱਤਰੋ ਕਿੰਨੀ ਹਵਾ ਪਾਉਣੀ ਆ ਪੁਲੀ ਪਾ ਕੇ। ਤੇ ਨਾਲੇ ਜਦੋਂ ਪੁਲੀ ਪਾਉਣੀ ਆ ਮਿੱਤਰੋ, ਇਹਦੀ ਬੈਲਟ ਵੀ ਛੋਟੀ ਪੈਣੀ ਆ, 50 50 ਡੀ ਵਾਲੀ, ਫਿਰ 53 10 ਵਾਲੀ ਨਹੀਂ ਪੈਣੀ। ਓਕੇ ਜੀ, ਇਹ ਚੀਜ਼ਾਂ ਧਿਆਨ ਰੱਖ ਕੇ ਕੰਮ ਕਰੋ ਬਸ। ਓਕੇ, ਰਿਪੋਰਟਾਂ ਤੁਸੀਂ ਘਰ ਬੈਠੇ ਵੀ ਕੰਮ ਕਰ ਸਕਦੇ ਯਾਰ, ਆਹ ਇੰਨਾ ਮਾੜਾ ਮੋਟਾ ਜਿਹਦੇ ਟਰੈਕਟਰ ਗਰਮ ਹੁੰਦੇ ਆ। ਤੇ ਪੱਖਾ ਵੀ ਆਪਾਂ ਵੱਡਾ ਹੀ ਲਿਆਂਦਾ ਆ। ਪੱਖਾ ਮੇਰੇ ਹਿਸਾਬ ਨਾਲ ਉਹ ਵੀ ਵੱਡਾ ਹੀ ਆ, ਪਰ ਇਹ ਲੁੱਕ ਵਧੀਆ ਦੇ ਦੇਣੀ ਇੰਜਣ ਨੂੰ। ਦੇਖੋ ਤਾਂ ਕਿੱਡਾ ਪੱਖਾ ਆ, ਜਦੋਂ ਚੱਲਣਾ ਐਨ ਤਾਂ ਮਾਰਨੀ ਹਵਾ ਪਿੱਛੇ ਤੱਕ, ਸੁਪਰ ਸੀਡਰ ਤੱਕ ਉਡਾਊ ਇਹ ਤਾਂ ਮਿੱਟੀ ਧੂੜ ਚੰਗੀ ਤਰ੍ਹਾਂ। ਚਲੋ, ਮੇਰਾ ਕੰਮ ਰਹਿੰਦਾ ਹੈ ਕਈ ਉਹ ਕਰਨ ਵਾਲਾ। ਇੱਕ ਬੋਲਟ ਹੁੰਦਾ 14 ਨੰਬਰ ਦਾ, ਉਹ ਵੀ ਲਿਆਂਦੇ ਆ। ਤੇ ਧੋ ਕੇ ਸਮਾਨ ਮਿੱਤਰੋ ਇੱਧਰ ਹੀ ਅਸੀਂ ਰੱਖਿਆ ਆ। ਬੋਲਟ 14 ਨੰਬਰ ਦੇ ਲੱਭਦੇ ਆ। ਆਹ ਲੱਭ ਪਿਆ, ਚੱਕੋ ਜੀ। ਗੱਡੀ ਆਪਣੀ ਇੱਧਰ ਵਾੜੀ ਆ ਤੇ ਸਮਾਨ ਸਮੂਨ ਇੱਥੇ ਪਿਆ ਮਿੱਤਰੋ ਆਪਣਾ। ਇਹ 'ਚ ਡੱਬਾ ਪਿਆ ਆਪਣਾ ਬਾਸ਼ਲਾਂ ਵਾਲਾ। ਇਹ ਚੱਕੋ, ਚੱਲਦੇ ਹਾਂ ਆਪਾਂ ਟਰੈਕਟਰ ਦੇ ਕੋਲ। ਟਰੈਕਟਰ ਵੀ ਉਹ ਖੜਾ ਕੀਤਾ। ਲਓ ਵੀ ਕਰਤੀ ਫਿੱਟ ਆ ਬਾਸ਼ਲ ਫੜ। ਜਿਹਨਾਂ ਦਾ ਮਿੱਤਰੋ ਟਰੈਕਟਰ ਤਿਆਰ ਹੁੰਦਾ, ਠੀਕ ਹੈ ਜੀ, ਸਾਰੇ ਕੈਨੇਡਾ ਅਮਰੀਕਾ 'ਚ ਬੈਠੇ ਆ। ਤੇ ਕਿਉਂ ਅਸੀਂ ਦਿਖਾਲਦੇ ਆ ਬਰੀਕੀ ਤੌਰ ਤੇ ਜਿਹੜੀ ਚੀਜ਼ ਫਿੱਟ ਹੁੰਦੀ ਆ। ਮੈਂ ਕਿਹਾ ਸਾਰਾ ਕੁਝ ਉਹਨਾਂ ਨੂੰ ਪਤਾ ਲੱਗ ਜਾਊ ਸਾਡੇ ਟਰੈਕਟਰ 'ਤੇ ਕੀ ਫਿੱਟ ਹੋਇਆ, ਕੀ ਪਿਆ, ਠੀਕ ਹੈ ਜੀ। ਤੇ ਉਹਨਾਂ ਦਾ ਬੰਦਾ ਵੀ ਖੜਾ, ਇੱਕ ਮੁੰਡਾ ਉਹਨਾਂ ਦਾ ਗਿਆ ਭੋਗ ਤੇ, ਉਹ ਸਵੇਰ ਦਾ ਗਿਆ, ਮੁੜ ਕੇ ਆਏ ਨਹੀਂ। ਤੇ ਤਾਂਹੀਓ ਨਾਲ ਦੀ ਨਾਲ ਵੀਡੀਓ ਸ਼ੂਟ ਕਰਦੇ ਆ ਵੀ ਸਾਡੇ ਟਰੈਕਟਰ ਕੀ ਪੈਂਦਾ, ਕਿਹੜਾ ਰਿੰਗ ਪੈਂਦਾ, ਕਿਹੜੀਆਂ ਬਾਸ਼ਲਾਂ ਪੈਂਦੀਆਂ। ਓਕੇ ਜੀ। ਤੇ ਆਹ ਥੋੜਾ ਬੋਲਟ ਰਹਿ ਗਿਆ ਕੱਸਣ ਵਾਲਾ ਤੇ ਇਹ ਕੱਸ ਦਈਏ ਹੁਣ।
ਤੇ ਇੰਨੇ ਆਪਣੇ ਬਾਕੀ ਭਰਾ ਬੈਠੇ ਆ, ਉਹ ਵੀ ਨਜ਼ਾਰੇ ਲੁੱਟਦੇ ਆ, ਬਲੌਗ ਆਪਣੇ ਦੇਖਦੇ ਆ। ਓਕੇ ਜੀ, ਬਲੌਗ ਆਪਣੇ ਚੈੱਕ ਕਰਦੇ ਆ ਰੋਜ਼ ਹੀ ਵੀ ਉਹਨੇ ਪਾਇਆ ਕਿ ਨਹੀਂ Mowai wale ਨੇ ਬਲੌਗ। ਤੇ ਜਿੰਨੇ ਆਪਣੇ ਭਰਾ ਬਾਹਰ ਬੈਠੇ ਆ ਮਿੱਤਰੋ, ਤੇ ਉਹ ਵੀ ਆਪਣੇ ਬਲੌਗ ਵੇਖਦੇ ਆ, ਬਹੁਤ ਬਹੁਤ ਧੰਨਵਾਦ ਹੈ ਭਰਾਵਾਂ ਦਾ। ਠੀਕ ਹੈ ਜੀ। ਲਓ ਜੀ, ਪੈਪ ਫਿੱਟ ਹੋ ਗਈ ਆ ਤੇ ਲਿਆ ਫੜਾ ਵੀ ਆ ਪੈਪ ਦੇ ਇੱਥੇ ਪਤੇ ਪਾਸੇ ਲਓ ਨਹੀਂ ਛੱਡ ਆ ਚੱਕੋ ਜੀ। ਚੱਕ ਬਈ ਤੇ ਟੋਪਣੀ ਲਾ ਮਾੜੀ ਜਿਹੀ ਨਗਿੰਦਰੀ, ਜਿਹੜੇ ਆਪਾਂ ਖੋਲੀ ਆ। ਕਿਉਂ ਹੁਣ ਮਿੱਤਰੋ ਪੰਪ ਨੂੰ ਮਾੜਾ ਜਿਹਾ ਮਾਰ ਦਈਏ ਰੰਗ ਜਿਹਾ। ਲਿਆਂਦੀ ਕੰਪਨੀ ਸਪਰੇਅ ਤੇ ਸਪਰੇਅ ਮਾਰੀ ਇਹਨੂੰ। ਆ ਫਿੱਕਾ ਜਿਹਾ ਲੱਗਦਾ, ਜੁਗਾੜ ਲੱਗਾ ਜਿਹਾ। ਤੇ ਬਾਕੀ ਤੁਹਾਨੂੰ ਦਿਖਾ ਲਾਂਗੇ ਕਿੱਦਾਂ ਚੱਲਦਾ ਖੱਤੇ ਦੇ ਵਿੱਚ। ਓਕੇ, ਬਲੌਗ ਇਹ ਵੀ ਆਉਣਾ ਤੇ ਬਲੌਗ ਦਾ ਫਿੱਟ ਕੀਤਾ ਚੱਲਣ ਦਾ ਵੀ ਆਉਣਾ ਇਹਦਾ। ਦੇਖਾਂ ਕੀ ਬਰੂਦ ਭਰਿਆ ਵਿੱਚ ਇਹਦੇ ਫਿਰ। ਪੰਪ ਦੀ ਕਰਤੀ ਫਿਟਿੰਗ ਐਨ, ਪੈਪਾਂ ਉੱਪਰ ਲਾਤੀਆਂ ਥੱਲੜੀਆਂ ਤੇ ਹੁਣ ਮਾਰੀਏ ਸਪਰੇਅ, ਜਾਂ ਤੇ ਆਪਾਂ ਵਾਟਰ ਬਾਡੀ ਲਾਵਾਂਗੇ ਜਾਂ ਤੇ ਸੁੱਕ ਜੂ, ਠੀਕ ਹੈ ਜੀ। ਤੇ ਕੰਪਨੀ ਦੀ ਮਿੱਤਰੋ ਸਪਰੇਅ ਆ ਬਲੈਕ ਕਲਰ ਦੀ।